ਜੀ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਅਸੀਂ ਰੈਂਡਮ ਟਾਈਮਿੰਗਸ ਤੇ ਸਿਟੀ ਸੀਲਿੰਗ, ਡਿਸਟ੍ਰਿਕਟ ਸੀਲਿੰਗ ਕਰਦੇ ਰਹਿੰਦੇ ਹਾਂ ਤੇ ਉਸ ਤੋਂ ਇਲਾਵਾ ਸਪੈਸ਼ਲ ਨਾਕਾਬੰਦੀ ਕਰਦੇ ਰਹਿੰਦੇ ਹਾਂ। ਅੱਜ ਜਿਹੜਾ ਹੈਗਾ ਇੱਕ 6 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਸਪੈਸ਼ਲ ਚੈਕਿੰਗ ਦੀ ਮੁਹਿੰਮ ਚਲਾਈ ਗਈ ਹੈਗੀ, ਜਿਹਦੇ ਵਿੱਚ ਪੂਰੇ ਜ਼ਿਲ੍ਹੇ ਵਿੱਚ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸੀਲਿੰਗ ਦੇ ਨਾਕੇ ਲਾਏ ਗਏ ਹੈ। ਹਰ ਲੋਕੇਸ਼ਨ ਤੇ, ਵੱਖਰੀ ਵੱਖਰੀ ਲੋਕੇਸ਼ਨ ਤੇ SHOs ਤੇ ਨਾਲ DSPs, SPs ਦੇ ਨਾਕੇ ਲਵਾ ਕੇ ਚੈਕਿੰਗ ਕੀਤੀ ਜਾ ਰਹੀ ਹੈਗੀ ਪੂਰੇ ਜ਼ਿਲ੍ਹੇ ਵਿੱਚ, ਜਿਹਦੇ ਵਿੱਚ ਲਗਭਗ ਪੂਰੇ ਜ਼ਿਲ੍ਹੇ ਵਿੱਚ 25 ਨਾਕੇ ਲਾਏ ਗਏ ਹੈਗੇ ਤੇ ਹਰ ਨਾਕੇ ਤੇ 8 ਤੋਂ 10 ਬੰਦਿਆਂ ਦੀ ਫੋਰਸ ਲਾਈ ਗਈ ਹੈਗੀ। ਜਿਹੜੇ ਸਸਪੀਸ਼ੀਅਸ ਗੱਡੀਆਂ ਹੈਗੀਆਂ, ਟੂ ਵੀਲਰਸ ਹੈਗੇ, ਟ੍ਰਿਪਲ ਰਾਈਡਰ ਹੈਗੇ, ਜਿਨ੍ਹਾਂ ਤੇ ਬੰਦੇ ਵਿਦਆਊਟ ਡਾਕੂਮੈਂਟਸ ਮੂਵਮੈਂਟ ਹੈਗਾ, ਐਟ the same time ਕੋਈ ਕ੍ਰਿਮੀਨਲ ਦਾ ਮੂਵਮੈਂਟ ਹੈਗਾ, ਡਰੱਗਸ ਦਾ ਸਸਪੈਕਟਡ ਮੂਵਮੈਂਟ ਹੈਗਾ, ਉਹ ਸਾਰੀ ਚੀਜ਼ਾਂ ਨੂੰ ਕਰਬ ਕਰਨ ਵਾਸਤੇ ਜਿਹੜਾ ਹੈਗਾ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈਗੀ। ਵੱਖਰੇ ਵੱਖਰੇ ਟਾਈਮ ਤੇ, ਕਦੇ ਅਸੀਂ ਸਵੇਰੇ ਰੈਂਡਮ ਟਾਈਮ ਤੇ ਚੈਕਿੰਗ ਕਰਦੇ ਹੁੰਦੇ ਹਾਂ, ਕਦੇ ਸ਼ਾਮ ਨੂੰ, ਕਦੇ ਲੇਟ ਨਾਈਟ ਤੇ ਨਾਈਟ ਡੋਮੀਨੇਸ਼ਨ, ਇਸ ਤਰੀਕੇ ਦੀ ਚੈਕਿੰਗ ਚੱਲਦੀ ਰਹਿੰਦੀ ਹੈਗੀ। ਮਕਸਦ ਹੈਗਾ ਕਿ ਆਮ ਲੋਕਾਂ 'ਚ ਇੱਕ ਸੁਰੱਖਿਆ ਦਾ ਭਾਵ ਪੈਦਾ ਹੋਵੇ, ਇੱਕ ਪੁਲਿਸ ਦੇ ਪ੍ਰਤੀ ਤੇ ਲਾਅ ਐਂਡ ਆਰਡਰ ਦੇ ਪ੍ਰਤੀ ਕੌਨਫੀਡੈਂਸ ਬਣਾ ਰਹੇ ਤੇ ਐਟ the same time ਜਿਹੜੇ ਕ੍ਰਿਮੀਨਲ ਹੈਗੇ ਉਹਨਾਂ ਨੂੰ ਇੱਕ ਸਰਪ੍ਰਾਈਜ਼ ਐਲੀਮੈਂਟ ਉਹਨਾਂ ਵਾਸਤੇ ਰਹੇ ਤੇ ਉਹਨਾਂ ਦੇ ਮਨ 'ਚ ਇੱਕ ਡਰ ਰਵੇ ਤੇ ਉਹਨਾਂ ਦਾ ਮੂਵਮੈਂਟ ਕਰਬ ਹੋਏ ਤੇ ਜਿਹੜੀ ਸਸਪੀਸ਼ੀਅਸ ਲੋਕਾਂ ਦੀ ਚੈਕਿੰਗ ਹੈਗੀ, ਉਹਦੇ ਤੋਂ ਜਿਹੜਾ ਹੈਗਾ ਵੱਖਰੇ ਵੱਖਰੇ ਲੋਕਾਂ ਨੂੰ ਅਸੀਂ ਰਾਉਂਡ ਅਪ ਵੀ ਕਰਦੇ ਹਾਂ, ਉਹਨਾਂ ਨੂੰ ਵੈਰੀਫਾਈ ਕਰਦੇ ਹਾਂ ਤੇ ਜਿੱਥੇ ਕੋਈ ਸ਼ੱਕੀ ਬੰਦਾ ਫੜਿਆ ਜਾਂਦਾ ਹੈਗਾ, ਉਹਦੇ ਤੇ ਕਾਰਵਾਈ ਵੀ ਸਾਡੇ ਵੱਲੋਂ ਕੀਤੀ ਜਾਂਦੀ ਹੈ। ਰਾਤ ਨੂੰ ਸਾਡਾ ਨਾਈਟ ਡੋਮੀਨੇਸ਼ਨ ਇੱਕ ਪ੍ਰੋਪਰ ਪਲਾਨ ਹੁੰਦਾ ਹੈਗਾ, ਜਿਹਦੇ ਵਿੱਚ ਮੈਜੋਰਿਟੀ 'ਚ ਯੂਨੀਫਾਰਮ 'ਚ ਸਾਡੀ ਪੈਟਰੋਲਿੰਗ ਪਾਰਟੀਆਂ ਤੇ ਨਾਕਾ ਪਾਰਟੀਆਂ ਹੁੰਦੀ ਹੈਗੀ। ਪੂਰੇ ਸ਼ਹਿਰ 'ਚ ਲਗਭਗ 125 ਤੋਂ ਜ਼ਿਆਦਾ ਮੁਲਾਜ਼ਮ, 30 ਤੋਂ ਜ਼ਿਆਦਾ ਨਾਕੇ ਅਸੀਂ ਨਾਈਟ ਡੋਮੀਨੇਸ਼ਨ ਤੇ ਲਾਉਂਦੇ ਹੈਗੇ, ਜਿਹਦਾ ਡਿਊਰੇਸ਼ਨ ਰਾਤ ਨੂੰ ਲਗਭਗ 11 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਹੁੰਦਾ ਹੈਗਾ। ਉਹਦੇ ਵਿੱਚ ਦੋ ਗਜ਼ਟਿਡ ਅਫਸਰ ਚੈਕਿੰਗ ਤੇ ਹੁੰਦੇ ਹੈਗੇ, ਉਸ ਤੋਂ ਇਲਾਵਾ ਪੰਜ ਇੰਸਪੈਕਟਰ, ਸਬ ਇੰਸਪੈਕਟਰ ਜਿਹੜੇ ਹੈਗੇ ਪੂਰੇ ਜ਼ਿਲ੍ਹੇ 'ਚ ਚੈਕਿੰਗ ਤੇ ਰਹਿੰਦੇ ਹੈਗੇ। ਇਸ ਤੋਂ ਇਲਾਵਾ ਲੋੜ ਮੁਤਾਬਿਕ, ਇਨਫੋਰਮੇਸ਼ਨ ਮੁਤਾਬਿਕ ਸਾਡੀ ਸਿਵਲ ਦੀ ਪਾਰਟੀ ਵੀ ਰਹਿੰਦੀ ਹੈਗੀ, ਜਿਹੜੀ ਵੱਖਰੀ ਵੱਖਰੀ ਲੋਕੇਸ਼ਨਸ ਤੇ ਇਨਫੋਰਮੇਸ਼ਨ ਬੇਸਿਸ ਤੇ ਰੇਡ ਕਰਦੀ ਹੈਗੀ ਤੇ ਐਜ਼ ਪਰ ਲਾਅ ਉਹਨੂੰ ਅਸੀਂ ਰੇਡ, ਕਿਉਂਕਿ ਤੁਹਾਨੂੰ ਪਤਾ ਕਿ ਨਾਈਟ ਦੀ ਆਪਣੀ ਰੂਲਸ ਰੈਗੂਲੇਸ਼ਨ ਤੇ ਗਾਈਡਲਾਈਨ ਹੈਗੀ ਤੇ ਉਹਨੂੰ ਫੋਲੋ ਕਰਦੇ ਹੋਏ ਅਸੀਂ ਕਰਦੇ। ਅਸੀਂ ਉਹਦੇ ਤੇ ਲਗਭਗ ਹਰ 15-20 ਦਿਨ ਤੋਂ ਸਰਪ੍ਰਾਈਜ਼ ਚੈਕਿੰਗ ਕਰਵਾਦੇ ਰਹਿੰਦੇ ਹਾਂ। ਪਹਿਲਾਂ ਵੀ ਰੀਸੈਂਟਲੀ ਅਸੀਂ, ਮੈਨੂੰ ਲੱਗਦਾ ਮਹੀਨੇ ਪਹਿਲਾਂ ਹੀ ਅਸੀਂ ਉੱਥੋਂ ਚੋਰ ਫੜੇ, ਨਹੀਂ, ਮਹੀਨੇ ਪਹਿਲਾਂ ਅਸੀਂ ਉੱਥੋਂ ਚੋਰ ਫੜੇ ਸੀਗੇ, ਜਿਹੜੇ ਸ਼ਹਿਰ 'ਚ ਇੱਕ ਚੋਰ ਸੀਗਾ ਜਿਹਨੇ ਕਾਫੀ ਵਾਰਦਾਤਾਂ ਕੀਤੀ ਸੀ, ਉਹ ਫੜਿਆ ਸੀਗਾ।
ਕੱਲ੍ਹ ਹੀ ਕੀਤੀ ਹੈ ਜੀ।
ਤੇ ਕੱਲ ਇਹਨਾਂ ਨੇ ਤੇ ਪਰਸੋਂ ਸਰਪ੍ਰਾਈਜ਼ ਚੈਕਿੰਗ ਅਲੱਗ-ਅਲੱਗ ਥਾਵਾਂ ਤੇ ਕੀਤੀ ਹੈਗੀ ਤੇ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈਗੀ। ਕਈ ਵਾਰੀ ਹੁੰਦਾ ਮੀਡੀਆ ਕਵਰੇਜ ਉਹਦਾ ਨਹੀਂ ਹੋ ਪਾਉਂਦਾ ਹੈਗਾ ਤੇ ਅਗਲੀ ਵਾਰ ਜਿਹੜਾ ਹੈਗਾ ਉਹਦਾ ਮੀਡੀਆ ਕਵਰੇਜ ਵੀ ਪ੍ਰੋਪਰ ਕਰਵਾਵਾਂਗੇ, ਸੋ that ਇੱਕ ਡੈਟਰੈਂਸ ਇਫੈਕਟ ਰਹਿੰਦਾ ਹੈਗਾ, ਲੋਕਾਂ ਨੂੰ ਅਵੇਅਰਨੈਸ ਵੀ ਰਹਿੰਦੀ ਹੈ।
ਪਬਲਿਕ ਨੂੰ ਕੋਈ ਮੈਸੇਜ ਕਨਵੇ ਕਰਨਾ ਹੋਵੇ ਸਰ?
ਪਬਲਿਕ ਨੂੰ ਦੇਖੋ, ਅੱਜ ਦੇ ਦਿਨ ਅਸੀਂ ਸਭ ਤੋਂ ਜਿਹੜਾ ਡੈਡੀਕੇਟਿਡ, ਕਮਿਟਡ ਕੈਂਪੇਨ ਜਿਹੜਾ ਚਲਾ ਰਹੇ ਹੈਗੇ, ਉਹ ਨਸ਼ਿਆਂ ਦੇ ਖਿਲਾਫ ਹੈਗਾ। ਨਸ਼ਿਆਂ ਦੇ ਖਿਲਾਫ ਪਿਛਲੇ ਲਗਭਗ ਇੱਕ ਮਹੀਨੇ ਤੋਂ ਅਸੀਂ 150 ਤੋਂ ਜ਼ਿਆਦਾ ਮੁਲਜ਼ਮ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਹੈਗੇ, 100 ਤੋਂ ਜ਼ਿਆਦਾ ਮੁਕੱਦਮੇ ਦਰਜ ਕੀਤੇ ਹੈਗੇ ਤੇ ਕਾਫੀ ਬੜੀ ਤਾਦਾਦ 'ਚ ਡਰੱਗਸ ਰਿਕਵਰ ਕੀਤੇ ਹੈਗੇ। ਐਟ the same time ਅਸੀਂ 1200 ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀ, ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਇੱਕ ਕਮੇਟੀ ਬਣਾ ਕੇ, ਜਿਹੜੀ ਪੁਲਿਸ ਦੇ ਨਾਲ ਰਾਬਤਾ ਰੱਖਦੇ ਹੋਏ ਡਰੱਗਸ ਦੀ ਮੁਹਿੰਮ 'ਚ ਪੁਲਿਸ ਦੇ ਨਾਲ ਬੈਕਗ੍ਰਾਉਂਡ 'ਚ ਸਪੋਰਟ ਕਰਨ ਵਾਸਤੇ, ਜਿਹੜੇ ਐਡਿਕਟ ਹੈਗੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਪੁਲਿਸ ਨੂੰ ਗੁਪਤ ਸੂਚਨਾ ਦੇਣ ਵਾਸਤੇ ਤੇ ਆਪਣੇ ਪਿੰਡ 'ਚ ਨਸ਼ੇ ਦੇ ਵਿਰੋਧ 'ਚ ਪੁਲਿਸ ਦੇ ਸਹਿਯੋਗ ਨਾਲ ਖੜੇ ਹੋਣ ਵਾਸਤੇ 1200 ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀ ਅਸੀਂ ਬਣਾ ਚੁੱਕੇ ਹੈਗੇ ਪੂਰੇ ਹੁਸ਼ਿਆਰਪੁਰ 'ਚ। ਤੇ ਅਗਲੇ ਆਉਣ ਵਾਲੇ 2-3 ਦਿਨਾਂ 'ਚ ਪੂਰੇ ਹੁਸ਼ਿਆਰਪੁਰ ਦੇ ਹਰ ਪਿੰਡ 'ਚ, ਹਰ ਮੁਹੱਲੇ 'ਚ ਇੱਕ ਇੱਕ ਕਮੇਟੀ ਬਣਾ ਲਿੱਤੀ ਜਾਏਗੀ। ਪੁਲਿਸ ਦੇ SHOs, DSPs, SPs ਤੇ ਮੇਰੇ ਵੱਲੋਂ ਵੱਖਰੇ ਵੱਖਰੇ ਥਾਵਾਂ ਤੇ ਮੀਟਿੰਗਸ ਵੀ ਕੀਤੀਆਂ ਜਾ ਰਹੀਆਂ ਹੈਗੀਆਂ ਇਹਨਾਂ ਕਮੇਟੀਆਂ ਦੇ ਨਾਲ। ਤੇ ਐਟ the same time ਸਾਡੀ ਰਿਕੁਐਸਟ ਹੈ ਕਿ ਆਮ ਪਬਲਿਕ ਤੋਂ ਕਿ ਆਓ ਆਪਾਂ ਮਿਲ ਕੇ, ਪਬਲਿਕ, ਮੀਡੀਆ, ਪੁਲਿਸ, ਸਾਰੇ ਲੋਕ ਮਿਲ ਕੇ ਨਸ਼ੇ ਦੇ ਖਿਲਾਫ ਖੜੇ ਹੋਈਏ। ਸਭ ਤੋਂ ਪਹਿਲਾਂ ਆਪਣਾ ਟਾਰਗੇਟ ਹੈਗਾ ਕਿ ਹੁਸ਼ਿਆਰਪੁਰ ਨੂੰ ਨਸ਼ਾ ਮੁਕਤ ਜ਼ਿਲ੍ਹਾ ਆਪਾਂ ਬਣਾਈਏ। ਜਦੋਂ ਆਪਾਂ ਸਾਰੇ ਮਿਲ ਕੇ ਖੜੇ ਹੋ ਜਾਵਾਂਗੇ ਤੇ ਮੈਨੂੰ ਲੱਗਦਾ ਨਸ਼ੇ ਨੂੰ ਖਤਮ ਹੋਣ ਦੇ ਵਿੱਚ ਟਾਈਮ ਨਹੀਂ ਲੱਗੇਗਾ। ਤੇ ਮੇਰੀ ਅਪੀਲ ਆਹੀ ਹੈਗੀ ਕਿ ਸਾਡੇ ਨਾਲ ਮਿਲ ਕੇ ਜਿਹੜੇ ਬੰਦੇ ਨਸ਼ਾ ਦਾ ਕਾਰੋਬਾਰ ਕਰਦੇ ਹੈਗੇ, ਵੇਚਦੇ ਹੈਗੇ, ਉਹਨਾਂ ਬਾਰੇ ਸਾਡੇ ਨਾਲ ਗੁਪਤ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਸ਼ੇਅਰ ਕਰੋ। ਤੁਹਾਡੀ ਇਨਫੋਰਮੇਸ਼ਨ ਸੀਕ੍ਰੇਟ ਰੱਖੀ ਜਾਏਗੀ। ਜਿਹੜੇ ਲੋਕ ਐਡਿਕਟ ਹੈਗੇ, ਉਹਨਾਂ ਨੂੰ ਮੋਟੀਵੇਟ ਕਰਕੇ ਆਪਾਂ ਨਸ਼ਾ ਛੁਡਾਓ ਕੇਂਦਰ ਭਰਤੀ ਕਰਾਈਏ, ਉਹਦੇ ਵਾਸਤੇ ਅਸੀਂ ਵੀ ਸਹਿਯੋਗ ਕਰ ਸਕਦੇ ਹਾਂ। ਉਹਨਾਂ ਨੂੰ ਮੋਟੀਵੇਟ ਕਰੀਏ, ਕਾਉਂਸਲ ਕਰੀਏ। ਜਿਹੜੇ ਨਹੀਂ ਇਸ ਲਤ 'ਚ ਪੜੇ ਹੈਗੇ, ਉਹਨਾਂ ਨੂੰ ਆਪਾਂ ਸਪੋਰਟਸ ਵੱਲ ਤੇ ਇੱਕ ਪੋਜ਼ਿਟਿਵ ਕੰਮ ਵੱਲ ਜਿਹੜਾ ਹੈਗਾ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰੀਏ, ਸੋ that ਕਿ ਉਹ ਇਸ ਦਲਦਲ 'ਚ ਫਸੇ ਹੀ ਨਾ।
Thank you.
Thank you, ਜੈ ਹਿੰਦ।